ਸਤਿ ਸ੍ਰੀ ਅਕਾਲ ਦੋਸਤੋ, ਪਹਿਲੇ ਐਪੀਸੋਡ ਵਿੱਚ ਅਸੀਂ ਇਹ ਤੁਹਾਨੂੰ ਮੁਕਾਬਲੇਬਾਜ਼ੀ ਸਿਖਾਏਗਾ। ਇਸ ਘਟਨਾਕ੍ਰਮ ਦਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੈ। ਅਸੀਂ ਤੁਹਾਨੂੰ 6 ਆਸਾਨ ਤਰੀਕੇ ਦੱਸਾਂਗੇ। ਤੁਸੀਂ ਪ੍ਰਤੀਯੋਗੀ ਦੇ ਕਾਰੋਬਾਰ ਦਾ ਵਿਸ਼ਲੇਸ਼ਣ ਤੁਸੀਂ ਪਹਿਲਾਂ ਵਾਂਗ ਸ਼ੁਰੂ ਕਰ ਸਕਦੇ ਹੋ। ਐਪੀਸੋਡ ਵਿੱਚ ਤਿੰਨ ਤਰ੍ਹਾਂ ਦੇ ਮੁਕਾਬਲੇ ਸਿੱਖੇ ਗਏ। ਪਹਿਲਾਂ ਆਪਣੇ ਡਾਇਰੈਕਟ ਨਾਲ ਸੰਪਰਕ ਕਰੋ। ਅਸਿੱਧੇ ਅਤੇ ਸੰਭਾਵੀ ਪ੍ਰਤੀਯੋਗੀ। ਉਹਨਾਂ ਦੀ ਵੈਬਸਾਈਟ YouTube ਨੂੰ ਪਛਾਣੇਗੀ। Channel link, company profile, Google Business ਸੂਚੀ ਅਤੇ ਸੋਸ਼ਲ ਮੀਡੀਆ ਦਾ ਆਦਰ ਕਰੋ। ਤੁਸੀਂ ਮੁਕਾਬਲੇਬਾਜ਼ ਲੱਭਣੇ ਪੈਣਗੇ। ਤੁਹਾਡੀ ਉਤਪਾਦ ਸੇਵਾ ਲੱਭਣ ਦਾ ਆਸਾਨ ਤਰੀਕਾ। ਤੁਸੀਂ Google ਤੇ ਉਹੀ ਉਤਪਾਦ ਅਤੇ ਸੇਵਾ ਕਰ ਰਹੇ ਹੋ। ਖੋਜ ਨਾਲ ਤੁਸੀਂ ਪ੍ਰਤੀਯੋਗੀ ਲੱਭ ਸਕਦੇ ਹੋ। ਹਾਂ, ਜਦੋਂ ਤੁਸੀਂ ਮੁਕਾਬਲੇਬਾਜ਼ ਨੂੰ ਦੱਸਦੇ, ਉਹਨਾਂ ਦੀ ਪਛਾਣ ਕਰਨ ਤੋਂ ਬਾਅਦ ਤੁਸੀਂ ਉਤਪਾਦ ਸੇਵਾ ਦੀ ਸਮੀਖਿਆ ਕਰਨੀ ਪਵੇਗੀ। ਜਾਂ ਕੀ ਉਹਨਾਂ ਦੇ ਉਤਪਾਦ ਵਿੱਚ ਕੋਈ ਵਿਲੱਖਣ ਚੀਜ਼ ਹੈ? ਉਤਪਾਦ ਦੀ ਗੁਣਵੱਤਾ ਕਿਹੋ ਜਿਹੀ ਹੈ? ਉਹ ਆਪਣੇ ਉਤਪਾਦਾਂ ਅਤੇ ਸੇਵਾਵਾਂ ਨੂੰ ਕਿਵੇਂ ਵੇਰਵਾ, ਤੁਸੀਂ ਆਨਲਾਈਨ ਵੰਡ ਕਿਵੇਂ ਕਰ ਰਹੇ ਹੋ ਜਾਂ ਤੁਹਾਡੇ ਪ੍ਰਤੀਯੋਗੀਆਂ ਦੀਆਂ ਆਫਲਾਈਨ ਗਾਹਕ ਸਮੀਖਿਆਵਾਂ। ਪ੍ਰਤੀਯੋਗੀ ਦੇ ਉਤਪਾਦ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਤਜਰਬੇ ਤੋਂ ਜਾਣ ਸਕਦੇ ਹੋ ਕਿ ਉਹਨਾਂ ਦੇ ਗਾਹਕ ਉਹਨਾਂ ਨੂੰ ਕਿਉਂ ਛੱਡ ਰਹੇ ਹਨ। ਉਤਪਾਦ ਨਾਲ ਸਮੱਸਿਆ ਹੈ। ਤੁਸੀਂ ਆਪਣੇ ਉਤਪਾਦ ਨੂੰ ਹੋਰ ਵੀ ਵਧੀਆ ਬਣਾ ਸਕਦੇ ਹੋ। ਅੱਗੇ ਤੁਹਾਡੇ ਪ੍ਰਤੀਯੋਗੀ ਦੀ ਪੇਸ਼ਕਸ਼ ਹੈ ਅਤੇ ਕੀਮਤ ਚੈੱਕ ਕਰੋ ਤਾਂ ਜੋ ਤੁਸੀਂ ਪ੍ਰਾਪਤ ਕਰ ਸਕੋ। ਮੈਂ ਉਤਪਾਦ ਦੀ ਕੀਮਤ ਠੀਕ ਰੱਖ ਸਕਦਾ ਹਾਂ, ਕਿਉਂਕਿ ਤੁਹਾਡਾ ਕੰਪਿਊਟਰ ਵੀ ਪੈਦਾ ਕਰਦਾ ਹੈ ਅਤੇ ਤੁਸੀਂ ਸੇਵਾ ਪੇਸ਼ ਕਰ ਰਹੇ ਹੋ। ਜੇਕਰ ਤੁਹਾਡੇ ਉਤਪਾਦ ਦੀ ਕੀਮਤ ਪ੍ਰਤੀਯੋਗੀ ਹੈ, ਜੇ ਇਹ ਵੱਧ ਹੈ ਤਾਂ ਤੁਸੀਂ ਕੀਮਤ ਘਟਾ ਸਕਦੇ ਹੋ। ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੀ ਉਤਪਾਦ ਮੁਕਾਬਲੇਬਾਜ਼ਾਂ ਨਾਲੋਂ ਚੰਗਾ ਹੈ, ਤੁਸੀਂ ਉਤਪਾਦ ਦੀ ਕੀਮਤ ਵਧਾਉਣੀ ਚਾਹੁੰਦੇ ਹੋ, ਤੁਹਾਨੂੰ ਆਪਣੇ ਗਾਹਕ ਨੂੰ ਦੱਸਣਾ ਪਵੇਗਾ। ਤੁਹਾਨੂੰ ਦੱਸਣਾ ਪਏਗਾ ਕਿ ਤੁਹਾਡਾ ਉਤਪਾਦ ਕਿਉਂ ਹੈ। ਇਹ ਵੀ ਦੇਖੋ ਕਿ ਤੁਹਾਡਾ ਪ੍ਰਤੀਯੋਗੀ ਗਾਹਕ ਕੋਈ ਵੀ ਮੁਫਤ ਵਰਗਾ ਕੋਈ ਆਫਰ ਨਹੀਂ ਦੇ ਰਿਹਾ ਹੈ। ਮੁਫਤ ਸ਼ਿਪਿੰਗ, ਅਜ਼ਮਾਇਸ਼ ਅਤੇ ਰੈਫਰਲ। ਜੇਕਰ ਛੋਟ ਨਹੀਂ ਦੇ ਰਹੇ ਤਾਂ ਦੇ ਸਕਦੇ ਹੋ। ਜੇਕਰ ਇਹ ਦੇ ਰਿਹਾ ਹੈ ਤਾਂ ਤੁਸੀਂ ਕੋਸ਼ਿਸ਼ ਕਰ ਸਕਦੇ ਹੋ। ਤੁਸੀਂ ਇਸ ਤੋਂ ਵਧੀਆ ਪੇਸ਼ਕਸ਼ ਕਿਵੇਂ ਦੇ ਸਕਦੇ ਹੋ? ਅੱਗੇ ਤੁਸੀਂ ਇਹ ਦੇਖ ਸਕਦੇ ਹੋ। ਤੁਹਾਡੇ ਉਤਪਾਦਾਂ ਅਤੇ ਸੇਵਾਵਾਂ ਲਈ ਕੰਪਿਊਟਰ ਮਾਰਕੀਟਿੰਗ ਅਤੇ ਵਿਕਰੀ ਕਿਵੇਂ ਕਰ ਰਹੇ ਹਨ? ਲੋਕਾਂ ਦੇ ਆਨਲਾਈਨ ਚੈਨਲਾਂ ਰਾਹੀਂ ਵਰਗੇ ਉਤਪਾਦਾਂ ਦਾ ਪ੍ਰਚਾਰ ਕਰਨਾ। Facebook, Instagram, Twitter, blog, website, vodka ਜਾਂ ਉਹਨਾਂ ਦੇ YouTube ਚੈਨਲਾਂ ਵਿੱਚੋਂ ਇੱਕ, ਜਾਂ ਕੀ ਉਹਨਾਂ ਦੀ ਆਨਲਾਈਨ ਕਮਿਊਨਿਟੀ ਹੈ? ਇਹ ਵੀ ਦੇਖਿਆ ਗਿਆ ਹੈ ਕਿ ਉਹ ਸਪਾਂਸਰ ਕਰ ਰਿਹਾ ਹੈ। ਉਤਪਾਦ ਦਾ ਆਫਲਾਈਨ ਪ੍ਰਚਾਰ ਕਿਵੇਂ ਕਰੀਏ, ਜਿਵੇਂ ਪੈਂਫਲੇਟ ਵੰਡਣਾ।
ਅਖਬਾਰ ਵਿੱਚ ਇਸ਼ਤਿਹਾਰ ਵੀ ਧਿਆਨ ਨਾਲ ਦਿਓ। ਉਹਨਾਂ ਦੀ ਸਮੱਗਰੀ ਰਣਨੀਤੀ ਦੇਖੋ। ਉਹ ਇੰਸਟਾਗ੍ਰਾਮ ਤੇ ਕੀ ਪੋਸਟ ਕਰਦੇ? ਫੇਸਬੁੱਕ ਅਤੇ ਲਿੰਕਡਇਨ ਪੇਜ ਤੇ ਪੋਸਟ ਕਰਨਾ। ਉਹਨਾਂ ਵਿੱਚ ਕਿੰਨਾ ਕੁ ਰੁਝੇਵਾਂ ਹੈ ਜੋ ਤੁਹਾਨੂੰ ਬਣਾਉਂਦਾ ਹੈ? ਕੀ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਕਿਹੜੀਆਂ ਪੋਸਟਾਂ ਚਾਹੁੰਦੇ ਹੋ ਤੁਹਾਡੇ ਸੋਸ਼ਲ ਮੀਡੀਆ ਪੰਨੇ ਤੇ? ਤੁਹਾਡੇ ਪ੍ਰਤੀਯੋਗੀ ਦੀ ਵੈਬਸਾਈਟ। ਤਕਨਾਲੋਜੀ ਦਾ ਵਿਸ਼ਲੇਸ਼ਣ ਜਾਣਨਾ। ਉਹਨਾਂ ਦੀ ਵੈਬਸਾਈਟ ਤੇ ਟ੍ਰੈਫਿਕ ਕਿੱਥੋਂ ਆਉਂਦੀ? ਉਹਨਾਂ ਦੇ ਮਹੀਨਾਵਾਰ ਵਿਜ਼ਟਰ ਕੀ ਹਨ? ਉਹਨਾਂ ਦੀ ਵੈਬਸਾਈਟ ਗੂਗਲ ਦੇ ਪਹਿਲੇ ਪੰਨੇ ਤੇ ਹੈ? ਕੀ ਉਹਨਾਂ ਦੀ ਵੈਬਸਾਈਟ ਤੇ ਬਲੌਗ ਹੈ? ਕੀ ਇੱਥੇ ਕੋਈ ਵਾਈਨ ਗਾਈਡ ਸੈਕਸ਼ਨ ਹੈ? ਕੀ ਇਸ ਪੰਨੇ ਤੇ ਕੋਈ ਵਧੀਆ ਲੇਖ ਹੈ? ਟ੍ਰੈਫਿਕ ਕੌਣ ਚਲਾ ਰਿਹਾ ਹੈ? ਟੈਕਨੋਲੋਜੀ ਤੁਹਾਡੇ ਪ੍ਰਤੀਯੋਗੀ ਕਰ ਰਹੇ ਹਨ, ਜਿਸ ਦੀ ਵੈਬਸਾਈਟ ਵਿੱਚ ਇਮਾਨਦਾਰੀ ਹੈ। ਮਾਰਕੀਟਿੰਗ ਸਾਫਟਵੇਅਰ ਹੈ। ਸਾਫਟਵੇਅਰ ਵਿਸ਼ਲੇਸ਼ਣ ਹੈ, ਤਾਂ ਜੋ ਤੁਸੀਂ ਆਪਣੇ ਮੈਨੂਅਲ ਨੂੰ ਵੀ ਪੜ੍ਹ ਸਕੋ। ਤੁਸੀਂ ਇਸ ਤਰ੍ਹਾਂ ਦੀ ਪ੍ਰਕਿਰਿਆ ਨੂੰ ਆਟੋਮੈਟਿਕ ਕਰ ਸਕਦੇ ਹੋ। ਅਸੀਂ ਅਗਲੇ ਐਪੀਸੋਡ ਵਿੱਚ ਟੂਲਸ ਬਾਰੇ ਦੱਸਾਂਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਆਪਣੇ ਮੁਕਾਬਲੇਬਾਜ਼ਾਂ ਬਾਰੇ ਦੱਸਾਂਗਾ। ਦਾ ਇੱਕ ਸਧਾਰਨ ਛੋਟਾ ਵਿਸ਼ਲੇਸ਼ਣ ਕਰੀਏ। ਦੇਖੋ ਕਿ ਤੁਹਾਡਾ ਕੰਪਿਊਟਰ ਕੀ ਕਰ ਰਿਹਾ ਹੈ। ਉਸ ਦੀ ਤਾਕਤ ਜਾਂ ਉਸ ਦੀ ਕਮਜ਼ੋਰੀ ਕੀ ਹੈ? ਤੁਹਾਡੀ ਤਾਕਤ। ਉਸ ਕੋਲ ਕੀ ਹੈ? ਇੱਕ ਮੌਕਾ ਹੈ ਅਤੇ ਉਸ ਦਾ ਕਾਰੋਬਾਰ ਹੈ। ਇਸ ਨਾਲ ਤੁਸੀਂ ਆਪਣੀ ਕੰਪਨੀ ਨੂੰ ਨੁਕਸਾਨ ਪਹੁੰਚਾਓਗੇ। ਤੁਸੀਂ ਮਾਰਕੀਟ ਵਿੱਚ ਚੰਗੇ ਰਹੋਗੇ ਅਤੇ ਤੁਹਾਨੂੰ ਕੰਪਨੀ ਸੁਧਾਰਨ ਲਈ ਨਵੇਂ ਤਰੀਕੇ ਚਾਹੀਦੇ ਹਨ। ਮੈਨੂੰ ਉਮੀਦ ਹੈ ਤੁਸੀਂ ਇਸ ਵੀਡੀਓ ਤੋਂ ਸਿੱਖੋਗੇ। ਕਿਰਪਾ ਕਰਕੇ ਸਬਸਕ੍ਰਾਈਬ ਕਰੋ। ਮੁਕਾਬਲੇ ਦੇ ਵਿਸ਼ਲੇਸ਼ਣ ਤੇ ਅੱਗੇ ਮਿਲਦੇ ਹਾਂ। ਐਪੀਸੋਡ ਵਿੱਚ ਤੁਹਾਡਾ ਬਹੁਤ ਧੰਨਵਾਦ।